ਮੇਰਠ ਤੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਇੱਕ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਲੰਡਨ ਤੋਂ ਆਏ ਆਪਣੇ ਪਤੀ ਦਾ ਕਤਲ ਕਰ ਦਿੱਤਾ। ਇੰਨਾ ਹੀ ਨਹੀਂ, ਦੋਸ਼ੀਆਂ ਨੇ ਲਾਸ਼ ਦੇ 15 ਟੁਕੜੇ ਵੀ ਕਰ ਦਿੱਤੇ। ਪੁਲਿਸ ਨੇ ਦੱਸਿਆ ਕਿ ਮੁਸਕਾਨ ਰਸਤੋਗੀ ਨੇ ਆਪਣੇ ਪ੍ਰੇਮੀ ਸਾਹਿਲ ਸ਼ੁਕਲਾ ਨਾਲ ਮਿਲ ਕੇ 4 ਮਾਰਚ ਦੀ ਰਾਤ ਆਪਣੇ ਪਤੀ ਸੌਰਭ ਕੁਮਾਰ ਦਾ ਕਤਲ ਕੀਤਾ। ਕਤਲ ਤੋਂ ਬਾਅਦ ਦੋਸ਼ੀਆਂ ਨੇ 15 ਟੁਕੜੇ ਕੀਤੇ ਅਤੇ ਇੱਕ ਡਰਮ ਵਿੱਚ ਭਰ ਕੇ ਉਸ 'ਤੇ ਸੀਮਿੰਟ ਲਗਾ ਦਿੱਤਾ। ਇਸ ਤੋਂ ਬਾਅਦ ਮੁਸਕਾਨ ਆਪਣੀ 5 ਸਾਲਾ ਬੇਟੀ ਨੂੰ ਆਪਣੇ ਮਾਪਿਆਂ ਦੇ ਘਰ ਛੱਡ ਸਾਹਿਲ ਨਾਲ ਸ਼ਿਮਲਾ ਘੁੰਮਣ ਚਲੀ ਗਈ। ਮੁਸਕਾਨ ਦੀ ਮਾਂ ਨੇ ਉਸ ਦਾ ਝੂਠ ਫੜ ਲਿਆ। ਜਦੋਂ ਮੁਸਕਾਨ ਕੱਲੀ ਵਾਪਸ ਆਈ ਤਾਂ ਉਸ ਦੀ ਮਾਂ ਨੇ ਸੌਰਭ ਬਾਰੇ ਪੁੱਛਿਆ ਤਾਂ ਮੁਸਕਾਨ ਨੇ ਗੱਲ ਟਾਲਣ ਦੀ ਕੋਸ਼ਿਸ਼ ਕੀਤੀ, ਪਰ ਆਖਿਰਕਾਰ ਉਹਨੇ ਸੱਚ ਦੱਸ ਦਿੱਤਾ। ਮੁਸਕਾਨ ਦੀ ਮਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਮੁਸਕਾਨ ਅਤੇ ਉਹਦੇ ਪ੍ਰੇਮੀ ਸਾਹਿਲ ਨੂੰ ਗ੍ਰਿਫਤਾਰ ਕਰ ਲਿਆ।